ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਆ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਇਸ ਘਰ ਦੇ ਵਿੱਚ ਬਾਈ ਵਪਾਰ ਦਾ ਕੰਮ ਕਰਦਾ ਹੈ। ਪਸ਼ੂ ਹੈ ਜਿਹੜੇ ਦੋਸਤੋ ਜ਼ਿਆਦਾਤਰ ਨੀਲੀ ਰਾਵੀ ਨਸਲ ਦੇ ਅਹ, ਕਟੀਆਂ ਝੋਟੀਆਂ ਬਾਈ ਹੁਣਾਂ ਕੋਲੇ ਆਉਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਤਾਂ ਨੀਲੀ ਰਾਵੀ ਨਸਲ ਦੀ ਕੱਟੀ ਹੈ, ਸੋਹਣੇ ਚੰਗੇ ਢਾਂਚੇ ਦੀ, ਸੋਹਣੇ ਅੰਗੇ ਅੰਗਾ ਪੈਰਾਂ ਦੀ, ਤੇ ਇੱਕ ਹੀ ਜਿਹੜਾ ਦੋਸਤੋ ਨੀਲੀ ਰਾਵੀ ਨਸਲ ਦਾ ਬਾਈ ਕੋਲੇ ਕੱਟਾ। ਦੋ ਨਗ ਵਿਕਾਊ ਆ, ਦੋਵੇਂ ਨੀਲੀ ਦੇ ਆ। ਠੀਕ ਹੈ ਜੀ, ਬਾਕੀ ਇਹਨਾਂ ਦੀ ਗੱਲਬਾਤ ਹੈ ਜਿਹੜੀ ਦੋਸਤੋ ਆਜੋ ਬਾਈ ਨਾਲ ਹੀ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸਿਓ।
ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਤੇ ਅੱਜ ਫਿਰ ਦੋ ਨਗ ਆਏ ਹਨਾ?
ਹਾਂ, ਦੋ ਨਗ, ਇੱਕ ਨੀਲੀ ਰਾਵੀ ਦਾ ਕੱਟਾ ਬੱਗੇ ਮੂੰਹ ਦਾ, ਇੱਕ ਕੱਟੀ ਹੈ ਨੀਲੀ ਰਾਵੀ ਦੀ ਬੱਗੇ ਮੂੰਹ ਦੀ।
ਠੀਕ ਹੈ, ਠੀਕ ਹੈ, ਤੇ ਪਸ਼ੂ ਫਿਰ ਰੂਟੀਨ ਚ ਹੀ ਆਈ ਜਾਂਦੇ?
ਹਾਂਜੀ ਹਾਂਜੀ, ਰੂਟੀਨ 'ਚ ਹੀ ਆਈ ਜਾਂਦੇ, ਆਈ ਜਾਂਦੇ, ਵਿਕੀ ਜਾਂਦੇ ਆ।
ਠੀਕ ਹੈ, ਤੇ ਕੀ ਉਮਰ ਹੋਊਗੀ ਪਹਿਲੇ ਨੰਬਰ ਵਾਲੀ ਕੱਟੀ ਦੀ?
ਹਾਂ, ਇਹ ਕੋ ਹੋਊਗੀ ਦਸ ਗਿਆਰਾਂ ਮਹੀਨੇ ਦੀ।
ਦਸ ਤੋਂ ਗਿਆਰਾਂ ਮਹੀਨੇ ਦੋਸਤੋ ਉਮਰ ਹੈ।
ਹਾਂ,
ਠੀਕ ਹੈ ਜੀ, ਮਾਰਕਿੰਗ ਪੱਖੋਂ ਸਾਰੀ ਜਾਇਜ਼ ਹੈ।
ਬਹੁਤ ਚੰਗੀ ਆ।
ਠੀਕ ਹੈ, ਖੋਲੀਏ ਮਾੜੀ ਜੀ ਬਾਈ ਨੂੰ। ਬਾਕੀ ਪਤਾ ਕਿਹੜੇ ਸੀਮਨ ਦੀ ਹੈ ਜਾਂ ਮਾਂ ਵਗੈਰਾ ਕੁਛ?
ਸੀਮਨ ਵੀਰੇ ਆਪਾਂ ਵਪਾਰ ਕਰਦੇ ਆ, ਬਾਕੀ ਇੰਨਾ ਪੁੱਛੀਏ ਨਾ ਫਿਰ ਅੱਗੇ ਲੋਕ ਮੁੱਲ ਬਹੁਤ ਜ਼ਿਆਦਾ ਕਰਦੇ ਆ।
ਅੱਛਾ,
ਤਾਂ ਹੈ ਤਾਂ ਚੰਗੇ ਸੀਮਨ ਦੀ ਹੋਈ ਆ।
ਠੀਕ ਹੈ, ਬਾਕੀ ਫੇਸ ਵਗੈਰਾ ਜਿਹੜਾ ਦੋਸਤੋ ਚੈੱਕ ਕਰ ਸਕਦੇ, ਨੀਲੀਆਂ ਅੱਖਾਂ ਦੋਵੇਂ।
ਹਾਂ, ਬਹੁਤ ਸੋਹਣੀ ਅੱਖਾਂ, ਲਾਲ ਅੱਖਾਂ,
ਠੀਕ ਹੈ ਜੀ, ਸਿੰਗ ਮੋੜੀ ਆਉਂਦੀ ਹੈ ਉਮਰ ਦੇ ਹਿਸਾਬ ਨਾਲ ਜਿਹੜਾ ਦੋਸਤੋ ਸਿੰਗ ਗੋਲ ਕਰ ਜੂਗੀ ਇਹ। ਠੀਕ ਹੈ ਜੀ, ਬਾਕੀ ਦਸ ਤੋਂ ਗਿਆਰਾਂ ਮਹੀਨੇ ਉਮਰ ਹੈ, ਉਮਰ ਦੇ ਹਿਸਾਬ ਨਾਲ ਕੱਦ ਕਾਠ ਹੈ ਜਿਹੜਾ ਸੋਹਣਾ। ਠੀਕ ਹੈ ਜੀ, ਬਾਕੀ ਦੋਸਤੋ ਜਦੋਂ ਸਵੀ ਗਈ ਰਾਜੀ ਹੋ ਗਈ ਤਾਂ ਬਹੁਤ ਸੋਹਣੀ ਝੋਟੀ ਬਣੂਗੀ। ਠੀਕ ਹੈ ਜੀ, ਥਣ ਦਿਖਾ ਦੇਣਾ, ਥਣ ਚਾਰੇ ਨਿਖੜਵੇ ਹੈ, ਸੋਹਣਾ ਥਣ ਲੱਗਾ ਗੈਪ ਤੇ, ਬਾਕੀ ਢਾਂਚਾ ਸਾਰਾ ਹੀ ਚੰਗਾ ਹੈ,
ਥਣ ਬਹੁਤ ਸੋਹਣਾ।
ਚਾਰੇ ਥਣ ਨਿਖੜਵੇ ਹੈ। ਠੀਕ ਹੈ ਜੀ, ਬਾਕੀ ਮਾਰਕਿੰਗ ਪੱਖੋਂ ਵੀ ਦੋਸਤੋ ਸਾਰੀ ਬਿਲਕੁਲ ਜਾਇਜ਼ ਜੀ ਮਾਰਕਿੰਗ ਹੈ। ਠੀਕ ਹੈ, ਤੇ ਕੀ ਰੇਟ ਹੋਊਗਾ ਜੀ ਇਹਦਾ?
ਇਹ ਆਪਾਂ ਸਤਾਰਾਂ ਹਜ਼ਾਰ ਰੁਪਇਆ ਮੰਗਦੇ ਨੇ।
ਸਤਾਰਾਂ ਹਜ਼ਾਰ।
ਹਾਂ
ਠੀਕ ਹੈ ਦੋਸਤੋ, ਸਤਾਰਾਂ ਹਜ਼ਾਰ ਰੁਪਿਆ ਇਸ ਕੱਟੀ ਦਾ ਰੇਟ ਹੈ। ਠੀਕ ਹੈ ਜੀ, ਬਿਲਕੁਲ ਜਾਇਜ਼ ਜਿਹਾ ਰੇਟ ਹੈ, ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ। ਠੀਕ ਹੈ ਜੀ, ਬਾਕੀ ਫੇਸ ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ, ਫੇਸ ਇਸ ਕੱਟੀ ਦਾ ਬਹੁਤ ਸੋਹਣਾ, ਬਿਲਕੁਲ ਨੀਲੀਆਂ ਅੱਖਾਂ। ਠੀਕ ਹੈ ਜੀ, ਸਿੰਗ ਮੋੜੀ ਆਉਂਦੀ ਹੈ ਤੇ ਸਤਾਰਾਂ ਹਜ਼ਾਰ ਰੁਪਿਆ ਰੇਟ ਕੀਤਾ, ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲੈਣੀ। ਠੀਕ ਹੈ, ਦੂਜੇ ਨੰਬਰ ਤੇ ਕੱਟਾ ਹੈ ਨਾ?
ਹਾਂ,
ਠੀਕ ਹੈ, ਕੀ ਉਮਰ ਦਾ ਹੋ ਗਿਆ ਹੋਣਾ ਇਹ?
ਇਹ ਹੈਗਾ ਕੋਈ ਚੌਦਾਂ ਤੋਂ ਪੰਦਰਾਂ ਮਹੀਨਿਆਂ ਦਾ।
ਠੀਕ ਹੈ,
ਹਾਂ, ਪਲਿਆ ਪੁਲਿਆ ਬਹੁਤ ਹੈ,
ਠੀਕ ਹੈ, ਬਾਕੀ ਦੋਸਤੋ ਸੰਭਿਆ ਚੰਗਾ, ਰਾਜੀ ਬਹੁਤ ਸੋਹਣਾ, ਮਾਰਕਿੰਗ ਇਸ ਕੱਟੇ ਦੇ ਵੀ ਬਿਲਕੁਲ ਜਾਇਜ਼ ਜੀ ਹੈ।
ਬਹੁਤ ਸੋਹਣਾ, ਸਿੰਗਾਂ ਸੁੰਗਾਂ ਦਾ ਬਹੁਤ ਸੋਹਣਾ ਮੂੰਹ ਦਾ।
ਠੀਕ ਹੈ, ਫੇਸ ਚੈੱਕ ਕਰ ਸਕਦੇ ਹੋ, ਸਿੰਗ ਕਾਫੀ ਮੋੜਦੇ ਆ ਉਮਰ ਦੇ ਹਿਸਾਬ ਨਾਲ। ਠੀਕ ਹੈ ਜੀ, ਬਾਕੀ ਸੰਭਿਆ ਰਾਜੀ ਆ ਦੋਸਤੋ। ਠੀਕ ਹੈ, ਇਹਦਾ ਵੀ ਪਤਾ ਕੁਛ ਕਿ ਨਹੀਂ ਮਾਂ ਵਗੈਰਾ?
ਬਸ ਤੁਹਾਨੂੰ ਅੱਗੇ ਦੱਸਿਆ ਉਹੀ ਕੰਮ ਹੈ।
ਠੀਕ ਹੈ,
ਹਾਂ, ਜਦੋਂ ਸਾਹਨ ਦਾ ਪੁੱਛਦੇ ਆ ਉਦੋਂ ਫਿਰ ਮੁੱਲ ਮੁੱਲ ਲੋਕ ਜਿਹੜੇ ਪੰਜ ਸੱਤ ਹਜ਼ਾਰ ਵੱਧ ਕਰਦੇ ਆ।
ਠੀਕ ਹੈ, ਖੋਲੀਏ ਬਈ ਇਹਨੂੰ ਵਾਲੀ।
ਅਹ ਕਿੰਨੀ ਉਮਰ ਦੱਸੀ ਇਹਦੀ?
ਇਹ ਜਿਹੜੇ ਚੌਦਾਂ ਪੰਦਰਾਂ ਮਹੀਨੇ ਦਾ।
ਚੌਦਾਂ ਤੋਂ ਪੰਦਰਾਂ ਮਹੀਨਿਆਂ ਦਾ ਦੋਸਤੋ, ਮੰਨ ਕੇ ਚਲੋ ਵੀ ਸਵਾ ਕੁ ਸਾਲ ਉਮਰ ਹੈ। ਠੀਕ ਹੈ ਜੀ। ਬਾਕੀ ਫੇਸ ਬਹੁਤ ਸੋਹਣਾ, ਸਿੰਗ ਕਾਫੀ ਗੋਲ ਕਰ ਲਿਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗਾ। ਠੀਕ ਹੈ ਜੀ। ਬਾਕੀ ਢਾਂਚਾ ਬਹੁਤ ਸੋਹਣਾ, ਸੰਭਿਆ ਚੰਗਾ। ਠੀਕ ਹੈ ਜੀ, ਰਾਜੀ ਹੈ ਦੋਸਤੋ। ਠੀਕ ਹੈ, ਮਾਰਕਿੰਗ ਵੀ ਬਿਲਕੁਲ ਜਾਇਜ਼ ਹੀ ਹੈ ਦੋਵੇਂ ਪਸ਼ੂਆਂ ਦੇ, ਅੱਖਾਂ ਬਿਲਕੁਲ ਨੀਲੀਆਂ, ਸਿੰਗ ਮੋੜੀ ਆਉਂਦਾ। ਬਾਕੀ ਟੈਸਟੀਕਲ ਵਗੈਰਾ ਜਿਹੜੇ ਦੋਸਤੋ ਸਾਫ ਸੁਥਰੇ ਆ, ਬਿਲਕੁਲ ਪੱਧਰੇ। ਠੀਕ ਹੈ, ਠੀਕ ਹੈ ਜੀ। ਤੇ ਕੀ ਰੇਟ ਹੋਊਗਾ ਜੀ ਕੱਟੇ ਦਾ?
ਇਹਦਾ ਆਪਾਂ ਜੀ ਜਾਇਜ਼ ਹੀ ਕਰਾਂਗੇ ਰੇਟ ਜਮਾਂ ਹੀ, ਉੱਨੀ ਹਜ਼ਾਰ ਦਾ ਕੱਟਾ ਦੇ ਦਿਆਂਗੇ ਆਪਾਂ।
ਉੱਨੀ ਹਜ਼ਾਰ?
ਹਾਂ।
ਠੀਕ ਹੈ। ਰੇਟ ਦੋਸਤੋ ਬਿਲਕੁਲ ਜਾਇਜ਼ ਆ ਦੋਵੇਂ ਪਸ਼ੂਆਂ ਦਾ ਹੀ। ਠੀਕ ਹੈ ਜੀ। ਜਿਹਨੂੰ ਦੋਵੇਂ ਨਗ ਪਸੰਦ ਆਉਣਗੇ, ਹੋਰ ਵੀ ਜਿਹਨੇ ਜੋੜਾ ਲੈਣਾ ਤਾਂ ਹੋਰ ਵੀ ਮੌਕੇ ਤੇ ਲੈ।
ਜੇ ਜੋੜਾ ਲੈਣਾ ਹੋਊਗਾ ਉਹਨਾਂ ਨੂੰ ਲੈਸ ਕਰ ਦਿਆਂਗੇ ਵਾਹਵਾ।
ਠੀਕ ਹੈ। ਤੇ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ। ਠੀਕ ਹੈ। ਤੇ ਰੇਟ ਚ ਹੋ ਜੂ ਬਾਈ ਮੌਕੇ ਤੇ ਮਾਣ ਮੱਤਾ?
ਹਾਂ ਹਾਂ ਕਰਾਂਗੇ ਬਾਈ, ਜ਼ਰੂਰ ਕਰਾਂਗੇ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।